ਤੁਸੀਂ ਦੇਖ ਰਹੇ ਹੋ thecurrentnews ਦੀਆਂ ਖਬਰਾਂ। ਕਸਬਾ ਹਰਿਆਣਾ ਦੇ ਪਿੰਡ ਕੋਠੇ ਜੱਟਾਂ ਵਿੱਚ ਇੱਕ ਗਰੀਬ ਪਰਿਵਾਰ ਦੀ ਔਰਤ ਨੇ ਦੱਸਿਆ ਹੈ ਕਿ ਉਸ ਦਾ ਭਰਾ ਉਸ ਦੇ ਕੋਲ ਰਹਿ ਰਿਹਾ ਹੈ, ਜੋ ਕਿ ਕਾਫੀ ਬਿਮਾਰ ਹੈ। ਔਰਤ ਨੇ ਕਿਹਾ ਹੈ ਕਿ ਉਸ ਦੇ ਭਰਾ ਦਾ ਇਲਾਜ ਉਹ ਬੜੀ ਮੁਸ਼ਕਲ ਨਾਲ ਕਰਾ ਰਹੀ ਹੈ। ਉਸਨੇ ਦੱਸਿਆ ਹੈ ਕਿ ਉਸ ਦੇ ਭਰਾ ਦੇ ਇਲਾਜ ਵਿੱਚ ਉਸ ਦਾ ਕੋਈ ਵੀ ਰਿਸ਼ਤੇਦਾਰ ਮਦਦ ਨਹੀਂ ਕਰ ਰਿਹਾ, ਜਦਕਿ ਉਸ ਦੀਆਂ ਸਕੀਆਂ ਭੈਣਾਂ ਵੀ ਮਦਦ ਨਹੀਂ ਕਰ ਰਹੀਆਂ। ਉਸਨੇ ਕਿਹਾ ਹੈ ਕਿ ਭਰਾ ਛੋਟੀ ਉਮਰ ਤੋਂ ਹੀ ਮਾਸੀ ਦੇ ਘਰ ਰਹਿ ਰਿਹਾ ਸੀ, ਪਰ ਉਸ ਦੀ ਮਾਸੀ ਨੇ ਵੀ ਉਸ ਨੂੰ ਘਰੋਂ ਕੱਢ ਦਿੱਤਾ ਅਤੇ ਹੁਣ ਉਸ ਦਾ ਕੋਈ ਵੀ ਵਾਲੀ ਵਾਰਸ ਨਹੀਂ ਹੈ। ਦੇਖੋ ਪੂਰੀ ਖਬਰ।
ਨਾ ਇੰਦਰਜੀਤ।
ਇੰਦਰਜੀਤ ਨਿੱਕੂ।
ਹਾਂਜੀ, ਤੁਹਾਡੇ ਤੁਸੀਂ ਹੁਣ ਜਿੱਥੇ ਅ, ਰਹਿ ਰਹੇ ਆ ਉਹ ਕੌਣ ਆ?
ਉਹ ਭੈਣ ਆ।
ਪਹਿਲਾਂ ਕਿੱਥੇ ਰਹਿੰਦੇ ਸੀਗੇ ਜੀ?
ਪਹਿਲਾਂ ਨੱਥੂ ਚਾਲ।
ਕੌਣ ਸੀ, ਕਿਹਨਾਂ ਦੇ ਘਰੇ ਰਹਿੰਦੇ?
ਵੀਰੇ ਕੇ ਰਹਿੰਦਾ ਸੀ।
ਉਹ ਕੌਣ ਸੀਗੇ?
ਉਹ ਮਾਸੜ ਮੇਰਾ, ਮਾਸੀ।
ਕਿੰਨੀ ਦੇਰ ਰਹੇ ਉਹਨਾਂ ਦੇ?
ਵੀਹ ਸਾਲ।
ਫਿਰ ਤੁਸੀਂ ਉੱਥੋਂ ਕਿਉਂ ਆ ਗਏ?
ਉੱਥੋਂ ਪਹਿਲਾਂ ਆਇਆ, ਉਹਨਾਂ ਦੇ ਪੱਠੇ ਪੁੱਠੇ ਪਾਉਂਦਾ ਸੀ, ਗੋਹਾ ਗੋਹਾ ਚੱਕਦਾ ਸੀ।
ਅੱਛਾ ਜੀ। ਨਹੀਂ, ਫਿਰ ਉਹਨਾਂ ਨੇ ਤੁਹਾਡਾ ਇਲਾਜ ਨਹੀਂ ਕਰਵਾਇਆ ਜਦੋਂ ਬਿਮਾਰ ਹੋ ਗਏ ਸੀ?
ਠੀਕ ਸੀਗਾ ਉਦੋਂ ਬਿਮਾਰ।
ਬਿਮਾਰ ਬਾਅਦ ਚ ਇੱਧਰ ਹੋਇਆ ਆਣ ਕੇ ਜ਼ਿਆਦਾ।
ਨਹੀਂ, ਉਹਨਾਂ ਨੇ ਤੁਹਾਨੂੰ ਰੱਖਿਆ, ਤੁਹਾਡੀ ਮੈਰਿਜ ਨਹੀਂ ਕੀਤੀ?
ਉਹਨਾਂ ਨੇ ਕੁਛ ਨਹੀਂ ਕੀਤਾ।
ਅੱਛਾ ਜੀ। ਨਹੀਂ, ਜਦੋਂ ਤੁਸੀਂ ਬ- ਬਿਮਾਰ ਹੋ ਗਏ ਫਿਰ ਉਦੋਂ ਉਹਨਾਂ ਨੇ ਪੁੱਛਿਆ ਨਹੀਂ ਤੁਹਾਨੂੰ?
ਕਿਸੇ ਨੇ ਨਹੀਂ ਪੁੱਛਿਆ।
ਅੱਛਾ ਜੀ। ਤੁਹਾਡੇ ਹੋਰ ਕਿੰਨੇ ਭੈਣ ਭਰਾ ਜੀ?
ਤਿੰਨ ਭੈਣਾਂ ਆ।
ਅੱਛਾ ਜੀ।
ਤਿੰਨ ਭਰਾ ਸੀ, ਹੁਣ ਤਾਂ ਮੈਂ ਇੱਕੋ ਹੀ ਆ।
ਤੇ ਤੁਹਾਨੂੰ ਇਹਨਾਂ ਨੇ ਹੁਣ ਤੁਹਾਡੀ ਭੈਣ ਨੇ ਉਹੀ ਦੇਖ ਰਹੇ ਸਾਰਾ ਕੁਝ ਹੀ?
ਉਹੀ ਦੇਖਦੀ।
ਤੇ ਤੁਸੀਂ ਬਾਕੀਆਂ ਭੈਣਾਂ ਨੂੰ ਬੋਲਿਆ ਨਹੀਂ ਵੀ ਮੇਰਾ ਇੱਕ ਦੇਖੋ, ਮੇਰੀ ਮਾਸੀ ਨੂੰ ਨਹੀਂ ਕਿਹਾ?
ਕਿਹਾ ਹੋਣਾ ਇਹਨਾਂ ਨੇ, ਕਿਹਾ ਹੋਣਾ, ਕੋਈ ਕਿਸੇ ਦੀ ਸੁਣਦਾ ਨਹੀਂ।
ਹੁਣ ਤੁਹਾਡਾ ਇਲਾਜ ਕਿੱਦਾਂ ਹੋ ਰਿਹਾ, ਕੌਣ ਕਰਾ ਰਿਹਾ?
ਇਲਾਜ ਭੈਣ ਹੀ ਕਰਾਉਂਦੀ ਹੈ।
ਅੱਛਾ ਜੀ। ਹੁਣ ਤੁਸੀਂ ਕੀ ਕਹਿੰਦੇ ਕੀ ਆ, ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਆ ਆਪਣੇ ਰਿਸ਼ਤੇਦਾਰਾਂ ਨੂੰ ਜਾਂ ਕਿੱਦਾਂ ਕੀ ਕਹਿਣਾ ਚਾਹੁੰਦੇ ਆ?
ਰੇਤੇ ਸਾਹਮਣੇ ਉਹਨਾਂ ਦੇ ਮੂਹਰੇ ਹੀ ਆ, ਕਿੱਦਾਂ ਹੈ।
ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਮਨਜੀਤ ਕੌਰ।
ਪਿੰਡ ਕਿਹੜਾ ਜੀ?
ਕੋਠੇ ਜੱਟਾਂ।
ਹਾਂਜੀ, ਤੁਹਾਡੇ ਕੋਲ ਤੁਹਾਡੇ ਰਹਿ ਰਹੇ ਆ ਭਰਾ, ਕਿੱਦਾਂ ਤੁਹਾਡੇ ਤੱਕ ਪਹੁੰਚੇ, ਕਿੱਦਾਂ ਆਏ ਜੀ?
ਇਹ ਭਰਾ ਮਾਸੀਆਂ ਦੇ ਕੋਲ ਰਹਿੰਦਾ ਸੀ ਜੀ।
ਕਿੰਨੀ ਦੇਰ ਤੋਂ ਰਹਿ ਰਹੇ?
ਇਹ ਸ਼ੁਰੂ ਤੋਂ ਹੀ ਰਹਿੰਦਾ, ਛੋਟਾ ਹੁੰਦਾ ਮਾਸੀਆਂ ਕੋਲ ਰਹਿੰਦਾ ਸੀਗਾ।
ਅੱਛਾ ਜੀ। ਤੇ ਫਿਰ ਤੁਹਾਡੇ ਕੋਲ ਕਿੱਦਾਂ ਫਿਰ ਆਏ? ਉਹਨਾਂ ਨੂੰ ਕੋਈ ਰੱਖਿਆ ਨਹੀਂ ਉਹਨਾਂ ਨੂੰ?
ਇਹ ਮਾਸੀ ਕੋਲ ਸੀਗਾ ਲੁਧਿਆਣੇ, ਤੇ ਉੱਥੋਂ ਮਿਲਣ ਵਾਸਤੇ ਆਇਆ, ਇੱਥੇ ਆਇਆ ਮੇਰੇ ਕੋਲ। ਬਿਮਾਰ ਹੀ ਸੀਗਾ, ਬੀਪੀ ਵਧਿਆ ਸੀਗਾ ਤੇ ਮੈਂ ਇੱਥੇ ਦਿਖਾ ਲਿਆ, ਬੀਪੀ ਬਹੁਤ ਜ਼ਿਆਦਾ ਵਧਿਆ ਸੀ, ਇੱਥੇ ਦਿਖਾ ਲਿਆ। ਮੈਂ ਕਿਹਾ ਚੱਲ ਦਵਾਈ ਲੈ ਕੇ ਦਿੰਦੀ। ਕਹਿੰਦਾ ਮੈਂ ਜਾਣਾ ਆ ਮੁੜ ਕੇ। ਤੇ ਮੈਂ ਕਿਹਾ ਤੂੰ ਬਿਮਾਰ ਆ, ਦਿਖਾ ਲਿਆ ਤਾਂ ਬੀਪੀ ਬਹੁਤ ਵਧਿਆ ਸੀ, ਪਰ ਫੇਰ ਦਵਾਈ ਨਾਲ ਕੋਈ ਫਰਕ ਨਹੀਂ ਪਿਆ। ਫਿਰ ਅਸੀਂ ਡਾਕਟਰ ਕਹਿੰਦਾ ਟੈਸਟ ਕਰਾਓ, ਫਿਰ ਟੈਸਟ ਕਰਾਏ ਤੇ ਇਹਦੀ ਜਿਹੜੀਆਂ ਕਿਡਨੀਆਂ ਗੁਰਦੇ ਖਰਾਬ, ਕਹਿੰਦੇ ਸਿਸਟਮ ਸਾਰਾ ਖਰਾਬ ਆ। ਡਾਕਟਰ ਫਿਰ ਬੋਲੇ ਇਹਨੂੰ।
ਤੇ ਫਿਰ ਤੁਸੀਂ ਇਹਨਾਂ ਦੇ ਬਾਕੀ ਤੁਹਾਡੇ ਫੈਮਿਲੀ, ਤੁਹਾਡੇ ਭੈਣਾਂ ਜਾਂ ਤੁਹਾਡੇ ਜਿਨ੍ਹਾਂ ਕੋਲ ਰਹਿੰਦੇ ਸੀ, ਉਹਨਾਂ ਨੂੰ ਨਹੀਂ ਗੱਲਬਾਤ ਕੀਤੀ ਵੀ ਇਹਦਾ ਇਲਾਜ ਕਰਾਈਏ?
ਕੀਤੀ ਸੀ ਪਰ ਕਿਸੇ ਨੇ ਨਹੀਂ ਸੁਣੀ। ਇੱਕ ਇੱਕ ਮਾਸੀ ਸੀ, ਉਹਨੇ ਮਦਦ ਦਿੱਤੀ ਤੀਹ ਕੁ ਹਜ਼ਾਰ ਰੁਪਈਆ। ਇੱਕ ਨੇ ਹੁਣ ਪੰਜ ਹਜ਼ਾਰ ਪਾਇਆ ਸੀ ਤੇ ਉਹ ਤਾਂ ਹੁਣ ਦੂਜੀ ਮਾਸੀ ਤੀਹ ਹਜ਼ਾਰ ਵਾਲੀ ਜਿਹੜੀ ਆ, ਉਹਨੇ ਤਾਂ ਫੋਨ ਕਰਕੇ ਪੁੱਛਦੀ ਰਹਿੰਦੀ। ਬਾਕੀ ਨੇ ਤਾਂ ਇਹਨੇ ਇਹਨੂੰ ਕਿਸੇ ਨੇ ਫੋਨ ਵੀ ਨਹੀਂ ਕੀਤਾ, ਇਹਦੀ ਖਬਰ ਵੀ ਨਹੀਂ ਲਈ।
ਤੁਹਾਡੀਆਂ ਭੈਣਾਂ?
ਭੈਣਾਂ ਦੋ ਭੈਣਾਂ ਹੋਰ ਆ, ਉਹਨਾਂ ਨੂੰ ਵੀ ਕਿਹਾ, ਉਹਨੇ ਫੋਨ ਹੀ ਬੰਦ ਕਰ ਲਏ ਆਪਣੇ। ਉਹਨੇ ਗੱਲ ਹੀ ਨਹੀਂ ਕਰਦੀਆਂ, ਫੋਨ ਹੀ ਬੰਦ ਕਰ ਲਏ ਆ।
ਹੁਣ ਇਹ ਤੁਹਾਡੇ ਕੋਲ ਕਿੰਨੀ ਦੇਰ ਤੋਂ ਰਹਿ ਰਹੇ?
ਸਾਲ ਹੀ ਹੋ ਗਿਆ, ਦਸ ਮਹੀਨੇ ਹੋ ਗਏ ਮੇਰੇ ਕੋਲ ਆਏ ਨੂੰ ਇਹਨੂੰ।
ਹੁਣ ਇਲਾਜ ਇੱਥੇ ਚੱਲਦਾ ਇਹਨਾਂ?
ਇਲਾਜ ਤੇ ਇੱਥੇ ਚੱਲਦਾ, ਪਰ ਹੁਣ ਇੱਥੇ ਇਲਾਜ ਵੀ ਕਿੰਨਾ ਕੁ ਕਰਾਵਾਂ? ਮੈਂ ਤਾਂ ਕਰਜ਼ਾ ਚੁੱਕ ਕੇ ਵੀ ਇੱਥੇ ਲਾਤਾ ਆ। ਮੈਂ ਹੁਣ ਮੇਰੇ ਤੋਂ ਤਾਂ ਜਾਂਦਾ ਵੀ ਨਹੀਂ ਲੈ ਕੇ ਵੀ ਬ- ਬੱਸਾਂ ਤੇ ਚ- ਵੀ ਨਹੀਂ ਇਹ ਤੋਂ ਚੜ੍ਹ ਹੁੰਦਾ।
ਹੁਣ ਫਿਰ ਕੀ ਕਹਿੰਦੇ ਤੁਸੀਂ, ਬਾਕੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿੰਦੀ ਆ ਵੀ ਚਲੋ ਰਹਿੰਦਾ ਸੀ, ਉਹਨਾਂ ਨੇ ਆਪਣਾ ਵੀ ਪੁੱਤ ਕਹਿੰਦੇ ਸੀਗੇ, ਪੁੱਤ ਕਹਿੰਦੇ ਮਾਸੀਆਂ ਵੀ ਚਲੋ ਪੁੱਤ ਆ, ਵੀ ਪੁੱਤਾਂ ਬਰਾਬਰ ਹੀ ਹੁੰਦੇ ਆ। ਭੈਣਾਂ ਚ ਮਾਸੀਆਂ ਦੇ ਵਿੱਚ ਤਾਂ ਮਾਮਾ ਚ ਕਿਹੜਾ ਕੋਈ ਫਰਕ ਹੁੰਦਾ ਏ। ਵੀ ਚਲੋ ਉਹਨਾਂ ਨੂੰ ਚਾਹੀਦਾ ਵੀ ਸਾਡੇ ਬੱਚਿਆਂ ਵਰਗਾ ਸੀਗਾ। ਉਦਣ ਕਹਿੰਦੇ ਸੀ ਉਹ ਵੀ ਸਾਡਾ ਪੁੱਤ ਹੀ ਇਹੋ ਬਣ ਗਿਆ, ਵੀ ਅਸੀਂ ਇਹਦਾ ਪਾਸਪੋਰਟ ਬਣਾਉਣੇ ਆ, ਅਸੀਂ ਹੁਣ ਆਪਣੇ ਬਾਹਰ ਭੇਜ ਦੇਣਾ, ਇਹਨੂੰ ਰੋਲਣ ਨਹੀਂ ਦੇਣਾ। ਤੇ ਹੁਣ ਇਸ ਲਈ ਰੋਲਦਾ ਵੀ ਆਏ ਹੋ, ਇਹੀ ਕਹਿਣ ਵੀ ਚਲੋ ਉਹਨਾਂ ਦੇ ਬੱਚੇ ਆ, ਚੱਲ ਉਹਨਾਂ ਦੇ ਬੱਚਿਆਂ ਵਰਗਾ ਆ, ਵੀ ਇਹਨੂੰ ਖਰਚਾ ਦੇਣ ਜਿੱਦਾਂ ਵੀ ਕਿੱਦਾਂ ਕਰਕੇ। ਵੀ ਚਲੋ ਉਹਨਾਂ ਦਾ ਮੈਂਬਰ ਹੀ ਸੀ, ਇਹਨੇ ਸਾਰੀ ਜ਼ਿੰਦਗੀ ਉੱਥੇ ਆਪਣੀ ਗਾਲ ਲਈ।
ਉਹ ਹੁਣ ਕਿੱਧਰ ਰਹਿ ਰਹੇ ਆ? ਬਾਹਰ ਕਿਤੇ, ਇੱਧਰ ਕਿੱਧਰ ਰਹਿ ਰਹੇ?
ਉਹਨਾਂ ਦੇ ਬੱਚੇ ਬਾਹਰ ਹੀ ਆ।
ਅੱਛਾ ਜੀ।
ਚਲੋ ਉਹਨਾਂ ਦੇ ਬੱਚੇ ਸੈੱਟ ਆ, ਬਾਹਰ ਆ, ਇੱਕ ਸਾਗਰ ਆ।
ਘੜਾ ਤੇ ਸਾਗਰ ਦੇ ਨਾਲ ਰਲ ਨਹੀਂ ਸਕਦਾ, ਤੇ ਮੈਂ ਤਾਂ ਘੜੇ ਵਰਗੀ ਵੀ ਹੈ ਨਹੀਂ। ਤਾਂ ਇਹ ਸਾਗਰ ਚ ਜੇ ਕੌਲੀ ਕੌਲੀ ਵੀ ਪਾਣੀ ਦੀ ਉਹ ਇਹਨੂੰ ਦੇਣ ਵੀ, ਚੂਲੀ ਚੂਲੀ ਵੀ ਦੇਣ, ਤੇ ਇਹਦਾ ਮਹੀਨੇ ਦੇ ਮਹੀਨੇ ਚੱਲ ਦੇਈ ਜਾਣ, ਤੇ ਇਹਦਾ ਜਿਹੜਾ ਇਹਨੂੰ ਸਾਹ ਸੌਖਾ ਆ ਜੇ। ਇਸ ਵੇਲੇ ਤੇ ਇਹਦਾ ਹੀ ਹੁਣ ਹਾਲਤ ਦੀਦੀ ਆ ਤੁਹਾਨੂੰ। ਇਹੀ ਕਹਿੰਦੀ ਵੀ ਉਹਨਾਂ ਦੇ ਬੱਚੇ ਆਪਣੇ ਉਹਨਾਂ ਨੂੰ ਦੇਣ ਇਹਨੂੰ ਕੁਛ ਦੇਖ ਕੇ ਇਹਦੀ ਹਾਲਾਤ। ਭੈਣ ਦੇ ਘਰ ਲੈ ਕੇ ਗਈ ਤਾਂ ਕਹਿੰਦੀ ਫੋਨ ਕਰਕੇ ਆਉਣਾ ਸੀ। ਮੈਂ ਕਿਹਾ ਵੀ ਬਸ ਮੇਰੇ ਕੋਲ ਕਿਹੜਾ ਨੰਬਰ, ਤੂੰ ਤਾਂ ਬੰਦ- ਤੁਸੀਂ ਤਾਂ ਫੋਨ ਬੰਦ ਕੀਤੇ ਆ, ਮੇਰੇ ਕੋਲ ਕਿਹੜਾ ਨੰਬਰ ਆ? ਕਹਿੰਦੀ ਕਿਸੇ ਰਿਸ਼ਤੇਦਾਰ ਦੇ ਘਰ। ਮੈਂ ਕਿਹਾ ਮੇਰੇ ਕੋਲ ਰਿਸ਼ਤੇਦਾਰਾਂ ਦੇ ਵੀ ਹੈ ਨਹੀਂ, ਮੈਨੂੰ ਕੋਈ ਰਿਸ਼ਤੇਦਾਰ ਵੀ ਨਹੀਂ ਫੋਨ ਕਰਦਾ। ਤੇ ਕ- ਮੈਂ ਕਿਹਾ ਵੀ ਮੈਂ ਕਿਹਾ ਦਵਾਈ ਲੈਣ ਆਏ ਸੀ। ਮੈਂ ਕਿਹਾ ਦਵਾਈ ਲੈਣ ਤਾਂ ਨਹੀਂ ਆਈ, ਮੈਂ ਛੱਡਣ ਆਈ ਆ, ਵੀ ਮੈਂ ਹੁਣ ਕਿੰਨਾ ਕੁ ਮੈਨੂੰ ਸਾਲ ਹੋ ਗਿਆ ਆ ਵੀ ਮੇਰੇ ਰਹਿੰਦਾ, ਮੈਂ ਰੱਖ ਲਿਆ ਆ ਸਾਲ ਲੈ ਕੇ ਘੁੰਮਦੀ, ਮੇਰੇ ਤੋਂ ਨਹੀਂ ਘੁੰਮ ਹੁੰਦਾ।
ਹੂੰ।
ਤੇ ਤੁਸੀਂ ਤਾਂ ਤਕੜੀਆਂ ਆ, ਤੇ ਮੈਂ ਤਾਂ ਤੁਹਾਡੇ ਬਰਾਬਰ ਹੀ ਵੀ ਹੈ ਨਹੀਂ ਉਦਾਂ ਵੀ, ਮੈਂ ਤੁਹਾਡੇ ਨਾਲੋਂ ਥੱਲੇ ਆ, ਤਾਂ ਮੇਰੇ ਕਰਮਾਂ ਦੇ ਵਿੱਚ ਹੀ ਇਹੋ ਹੋਊਗਾ ਚਲੋ। ਤੇ ਫਿਰ ਇਹਨੂੰ ਮੈਂ ਕਹਿੰਦੀ ਤੂੰ ਸਾਡਾ ਆ ਕੇ ਜਲੂਸ ਕੱਢਣ ਆਈ ਆ। ਮੈਂ ਭਰਾ ਘਰ ਲੈ ਗਈ ਤਾਂ ਜਲੂਸ ਨਿਕਲ ਗਿਆ, ਮੇਰਾ ਨਹੀਂ ਜਲੂਸ ਨਿਕਲਦਾ? ਜੇ ਲੈ ਮੈਂ ਗੱਬੇ ਹੀ ਭੈਣ ਭਣੋਈਆ ਬਿਠਾ ਕੇ ਇਹਨੂੰ ਖੜਦੇ ਆ, ਮੇਰਾ ਕੋਈ ਜਲੂਸ ਨਹੀਂ ਪਿੰਡ ਦੇ ਵਿੱਚ। ਮੇਰਾ ਮੁੰਡਾ ਤਾਂ ਮੈਂ ਲੈ ਕੇ ਜਾਂਦੇ ਆ ਗੱਬੇ ਬਿਠਾ ਕੇ, ਕੋਈ ਜਲੂਸ ਨਹੀਂ, ਉਹਦਾ ਜਲੂਸ ਨਿਕਲ ਗਿਆ। ਉਹਨਾਂ ਕੋਲ ਸਾਰਾ ਕੁਝ ਮਹਾਰਾਜ ਨੇ ਚਲੋ ਦਿੱਤਾ, ਮੈਂ ਇਹ ਨਹੀਂ ਕਹਿੰਦੀ। ਧੀ ਵੀ ਇੰਗਲੈਂਡ ਦੇ ਵਿੱਚ ਆ, ਮੁੰਡੇ ਵੀ ਕਮਾਉਂਦੇ ਆ। ਮੈਨੂੰ ਕਹਿੰਦੀ ਮੇਰੇ ਮੁੰਡੇ ਵੀ ਨਹੀਂ ਕਮਾਉਂਦੇ, ਉਹਦੀ ਦੁਕਾਨ ਬੰਦ ਆ, ਮੇਰੀ ਕੁੜੀ ਬਿਮਾਰ ਆ, ਮੇਰਾ ਆਹ ਆ, ਮੇਰਾ ਉਹ। ਮੈਂ ਕਿਹਾ ਵੀ ਫੇਰ ਆ ਵੀਹ ਹਜ਼ਾਰ ਦੇ ਆ, ਦੇਖੋ ਤਾਂ ਇੱਧਰ ਵੀਹ ਲੱਖ ਦੇ ਸਪੈਦੇ ਆ, ਵੀਹ ਲੱਖ ਦੇ ਅਸਲੇ।
ਚਲੋ ਤੁਸੀਂ ਕਹਿੰਦੇ ਕਿ
ਤੇ ਉਹ ਭੈਣ ਵੱਲ ਨਹੀਂ, ਮੈਂ ਇਹ ਭਰਾ ਵੱਲ ਨਹੀਂ ਦੇਖ ਸਕਦੀਆਂ। ਇੱਕ ਭੈਣ ਉਧਰ ਨੂਰਪੁਰ ਰਹਿੰਦੀ ਆ ਕਪੂਰਥਲੇ ਦੇ ਲਾਗੇ।
ਉਹਨਾਂ ਨੇ ਵੀ ਨੀ ਦੇਖਿਆ?
ਨਾ, ਉਹਨੇ ਵੀ ਫੋਨ ਬੰਦ ਕਰ ਲਏ ਆ। ਜੇ ਅਸੀਂ ਤਿੰਨੇ ਹੀ ਭੈਣਾਂ ਇਕੱਠੀਆਂ ਹੋ ਕੇ ਪੰਡ ਨੂੰ ਵੰਡ ਸਕਦੀਆਂ ਤੇ ਵੰਡ ਹੋ ਸਕਦੀ, ਤੇ ਹੁਣ ਮੇਰੇ ਕੱਲੀ ਦੇ ਸਿਰ ਤੇ ਭਾਰ ਆ, ਮੈਂ ਕੱਲੀ ਕਿੱਦਾਂ ਪੰਡ ਚੱਕਾਂ? ਤੇ ਜੇ ਸਾਰੇ ਜਾਣੇ ਇਹੋ ਵੰਡ ਲੈਣ, ਇਹਦੀਆਂ ਮਾਸੀਆਂ ਦੇ ਵੀ ਤੇ ਮੇਰੀਆਂ ਭੈਣਾਂ ਵੀ, ਤੇ ਇਹ ਫੁੱਲਾਂ ਵਾਂਗੂ ਚੱਕ ਹੋ ਸਕਦੀ ਆ। ਹੁਣ ਇੰਨੀ ਮੈਨੂੰ ਚੱਕਣੀ ਬਹੁਤ ਔਖੀ ਆ।